ਸਤਿਗੁਰੂ ਮਹਾਰਾਜ ਸੂਰਮੇ ਹਨ ਰਣ ਦੇ ਨਾਲ, ਜਿਉ ਸੂਰੇ ਚਿਤ ਦੇਖ ਉਲਾਸ, ਕਿ ਜਿਸ ਤਰ੍ਹਾਂ ਕੇ ਪਿਆਰਿਓ ਕਿ ਰਣ ਨੂੰ ਵੇਖ ਕਰਕੇ ਸੂਰਮਾ ਬੜਾ ਪ੍ਰਸੰਨ ਹੁੰਦਾ। ਇਸ ਤਰ੍ਹਾਂ ਹੀ ਸਤਿਗੁਰੂ ਮਹਾਰਾਜ ਜੀ ਵੀ ਜਦੋਂ ਰਣ ਦੀ ਗੱਲ ਹੁੰਦੀ ਹੈ, ਜੰਗ ਦੀ ਗੱਲ ਹੁੰਦੀ ਹੈ, ਰਣ ਦੇਖ ਸੂਰੇ ਚਿੱਤ ਉਲਾਸ, ਇਸ ਤਰ੍ਹਾਂ ਹੀ ਮਹਾਰਾਜ ਜੀ ਦੇ ਹਿਰਦੇ ਵਿੱਚ ਬੜਾ ਵਿਗਾਸ ਹੁੰਦਾ।
ਸਦਾ ਜੰਗ ਚਿਤ ਚਾਹਤ ਰਹਾ।
ਸਦਾ ਸਤਿਗੁਰੂ ਮਹਾਰਾਜ ਜੋ ਕਿਹਾ ਨਾ ਖਾਲਸਾ ਸੋ ਜੋ ਕਰੈ ਨਿਤ ਜੰਗ, ਖਾਲਸਾ ਸੋ ਜੋ ਚੜੈ ਤੁਰੰਗ, ਕਿ ਗੁਰੂ ਕਾ ਖਾਲਸਾ ਤਾਂ ਪਿਆਰਿਓ ਤਿਆਰ ਹੀ ਹੁੰਦਾ ਹੈ ਕਿ ਕੋਈ ਆਵੇ, ਕੋਈ ਲਾਵੇ ਮੱਥਾ ਸਾਡੇ ਨਾਲ, ਕੋਈ ਵਧੀਕੀ ਕਰੇ, ਅਸੀਂ ਉਹਨੂੰ ਚਾਟਾ ਛਕਾਈਏ, ਉਹਦੇ ਨਾਲ ਜੰਗ ਕਰੀਏ।
ਭਇਓ ਬਿਬਸ ਕੁਛ ਜਤਨ ਨ ਜਾਣਿਓ।
ਅਖੀਰ ਨੂੰ ਪਿਆਰਿਓ ਇਹ ਸਾਰੇ ਬੇਬਸ ਲਾਚਾਰ ਹੋ ਗਏ ਹਨ।
ਪੁਨ ਪੁਕਾਰੂ ਮਿਲ ਮਤ ਠਾਨਿਓ।
ਇਹ ਸਾਰੇ ਬੇਈਮਾਨ ਬੰਦੇ ਇੱਕ ਥਾਂ ਤੇ ਫਿਰ ਇਕੱਠੇ ਹੋਏ ਤੇ ਕਿਹਾ ਕਿ ਭਾਈ ਕਿ ਸਤਿਗੁਰੂ ਮਹਾਰਾਜ ਨੂੰ ਆਪਾਂ ਨਹੀਂ ਸਾਧ ਸਕਦੇ ਹਾਂ। ਸਾਰਾ ਪਹਾੜੀ ਇਲਾਕਾ ਬਾਈ ਧਾਰ ਵੀ ਜੇ ਆਪਾਂ ਇਕੱਠੇ ਹੋ ਗਏ, ਕਈ ਵਾਰੀ ਵੇਖ ਲਿਆ, ਗੁਰੂ ਮਹਾਰਾਜ ਜੀ ਦਾ ਵਾਲ ਵੀ ਆਪਾਂ ਨੇ ਵਿੰਗਾ ਨਹੀਂ ਕਰਨਾ ਕੀਤਾ। ਇਸ ਕਰਕੇ ਹੁਣ ਬਾਦਸ਼ਾਹ ਜਿਹੜਾ ਹੈ ਔਰੰਗਜ਼ੇਬ, ਜਿਹੜਾ ਬਹੁਤ ਕੱਟੜ ਬੇਈਮਾਨ ਹੈ, ਉਹਦੇ ਕੋਲ ਜਾ ਕੇ ਆਪਾਂ ਪੁਕਾਰੂ ਫਰਿਆਦੀ ਬਣੀਏ।
ਸਭ ਰਾਜਨ ਨੀਕੀ ਮਨ ਮਾਨੀ।
ਸਾਰੇ ਰਾਜੇ ਪਹਾੜੀ ਬਾਈ ਧਾਰੀਆਂ ਨੇ ਵਚਨ ਮੰਨ ਲਿਆ ਕਿ ਭਾਈ ਤੂੰ ਦਰੁਸਤ ਹੈ, ਅਸੀਂ ਤੇਰੇ ਨਾਲ ਚੱਲਦੇ ਹਾਂ।
ਲੇਕਰ ਧਨ ਗਨ ਤਿਆਰੀ ਠਾਨੀ।
ਕਿਉਂਕਿ ਬਾਦਸ਼ਾਹ ਕੋਲ ਜਾਣਾ ਪਿਆਰਿਓ, ਉਹਨੇ ਇਹ ਤਾਂ ਲਾਲਚੀ ਬੰਦੇ ਹੁੰਦੇ ਹਨ, ਉਹਨਾਂ ਨੂੰ ਲਾਲਚ ਦੇਣੀ ਪੈਂਦੀ ਹੈ। ਉਹ ਕਹਿਣਗੇ ਕਿ ਚਲੋ ਜੀ ਅਸੀਂ ਫੌਜਾਂ ਭੇਜੀਆਂ, ਤੁਹਾਡਾ ਕੰਮ ਕੀਤਾ, ਸਾਨੂੰ ਕੀ ਫਾਇਦਾ ਹੋਵੇਗਾ? ਭਾਵ ਕਿ ਫੌਜਾਂ ਦਾ ਖਰਚਾ ਵੀ ਤਾਂ ਪੈਂਦਾ, ਜਾਣ ਆਉਣ ਦਾ, ਰਸਦ ਦਾ, ਗੋਲਾ ਬਾਰੂਦ ਦਾ ਖਰਚਾ ਪੈਂਦਾ, ਉਹ ਉਹ ਕੌਣ ਕਰੇਗਾ? ਤੇ ਨਾਲ ਇਹਨਾਂ ਨੂੰ ਰਿਸ਼ਵਤਾਂ ਦੇਣੀਆਂ ਪੈਂਦੀਆਂ, ਤਾਂ ਕਰਕੇ ਕੰਮ ਕਰਦੇ ਹਨ। ਇਸ ਕਰਕੇ ਇਹਨਾਂ ਪਹਾੜੀਆਂ ਨੇ, ਬੇਈਮਾਨਾਂ ਨੇ ਬਹੁਤ ਤਗੜੀ ਮਾਇਆ ਜਿਹੜੀ ਹੈ ਉਹਨੂੰ ਇਕੱਠਾ ਕਰਨਾ ਕੀਤਾ।
ਦੋਹਰਾ ਭੀਮ ਚੰਦ ਕਹਿ ਲੂਰੀਆ ਲੀਨ ਹੰਡੂਰੀ ਨਾਲ।
ਭੀਮ ਚੰਦ ਕਹਿਲੂਰੀਆ ਜਿਹੜਾ ਹੈ ਹੰਡੂਰੀ ਰਾਜਾ, ਉਹਨੂੰ ਆਪਣੇ ਨਾਲ ਲੈਣਾ ਕੀਤਾ।
ਕਰੇ ਕੂਚ ਦਰ ਕੂਚ ਕੋ ਦਿੱਲੀ ਗਏ ਉਤਾਲ।
ਇਸ ਤਰ੍ਹਾਂ ਫੌਜਾਂ ਲੈ ਕਰਕੇ ਉਤਾਵਲੇ ਹੋ ਕਰਕੇ ਦਿੱਲੀ ਦੇ ਪਾਸੇ ਕੂਚ ਕਰ ਰਹੇ ਹਨ।
ਚੌਪਈ ਦੇ ਕਰ ਭੇਟ ਬਹੁਤ ਬਿਧ ਨਾਨਾ।
ਉੱਥੇ ਸਾਧ ਸੰਗਤ ਜੀ ਜਿਹੜਾ ਹਾਕਮ ਜਿਹੜਾ ਇੱਥੇ ਉਸ ਹਾਕਮ ਦਾ ਨਾਮ ਤਾਂ ਨਹੀਂ ਆਇਆ ਹੈ, ਤੇ ਇਹਨੇ ਜਾ ਕਰਕੇ ਦਿੱਲੀ ਦਾ ਜਿਹੜਾ ਹਾਕਮ ਜਿਹੜਾ ਉਹਨੂੰ ਜਾ ਕਰਕੇ ਭੇਟਾ ਦਿੱਤੀ।